ਬੇਹੱਦ ਹੀ ਦਰਦਨਾਕ ਹਾਦਸਾ ਵਾਪਰਿਆ। ਘਰ ਦੇ ਵਿੱਚ ਦੋ ਦਿਨ ਪਹਿਲਾਂ ਹੀ ਖੁਸ਼ੀਆਂ ਆਈਆਂ ਸਨ, ਦੋ ਦਿਨ ਪਹਿਲਾਂ ਹੀ ਪੁੱਤ ਦਾ ਜਨਮ ਹੋਇਆ ਸੀ ਤੇ ਜਦੋਂ ਹਸਪਤਾਲ ਦੇ ਵਿੱਚ ਛੁੱਟੀ ਹੋਈ, ਪੂਰਾ ਪਰਿਵਾਰ ਪਹੁੰਚਿਆ ਸੀ ਹਸਪਤਾਲ ਦੇ ਵਿੱਚੋਂ ਕੁੜੀ ਨੂੰ ਡਿਸਚਾਰਜ ਕਰਨ ਦੇ ਲਈ, ਘਰ ਲੈ ਕੇ ਆਉਣ ਦੇ ਲਈ। ਬੱਚੇ ਨੂੰ ਗੋਦ ਦੇ ਵਿੱਚ ਫੜ ਕੇ ਘਰ ਲੈ ਕੇ ਆ ਰਹੇ ਸੀ, ਲੇਕਿਨ ਰਾਹ ਦੇ ਵਿੱਚ ਹੀ ਅਜਿਹਾ ਹਾਦਸਾ ਵਾਪਰਿਆ ਕਿ ਦੋ ਦਿਨਾਂ ਜਵਾਕ ਦੇ ਸਣੇ ਜੋ ਕੁੜੀ ਹੈਗੀ ਉਸ ਦੇ ਪਤੀ ਦੀ ਵੀ ਮੌਤ ਹੋ ਗਈ, ਤਾਈ ਦੀ ਵੀ ਮੌਤ ਹੋ ਗਈ ਹੈ ਤੇ ਚਾਰ ਜਣਿਆਂ ਦੀ ਮੌਤ ਹੋਈ ਹੈ, ਜਿਸ ਦੇ ਕਾਰਨ ਪੂਰੇ ਘਰ ਦੇ ਵਿੱਚ ਮਾਤਮ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ। ਇੱਕੋ ਟੱਬਰ ਦੇ ਚਾਰ ਜੀਆਂ ਦੀ ਮੌਤ ਦੇ ਨਾਲ ਪੂਰੇ ਪਰਿਵਾਰ ਦੇ ਵਿੱਚ, ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ। ਹਾਲਾਂਕਿ ਇਸ ਹਾਦਸੇ ਦੇ ਵਿੱਚ ਤਿੰਨ ਹੋਰ ਜਿਹੜੇ ਪਰਿਵਾਰਕ ਮੈਂਬਰ ਨੇ, ਉਹ ਦੱਸਿਆ ਜਾ ਰਿਹਾ ਕਿ ਉਹ ਜ਼ਖਮੀ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤੇ ਖਬਰ ਜਿਹੜੀ ਹੈਗੀ ਆ, ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈਗੀ, ਜਿੱਥੇ ਇਹ ਵੱਡੀ ਘਟਨਾ ਵਾਪਰੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਘਟਨੇ ਦੇ ਵਿੱਚ ਦੋ ਦਿਨ ਪਹਿਲਾਂ ਹੀ ਜੋ ਬੱਚਾ ਹੈਗਾ ਜਿਸ ਦਾ ਜਨਮ ਹੋਇਆ ਸੀ, ਉਸ ਦੀ ਮੌਤ ਹੋ ਗਈ ਹੈ, ਉਸ ਦੇ ਪਿਤਾ ਦੀ ਵੀ ਮੌਤ ਹੋ ਗਈ ਹੈ, ਲੇਕਿਨ ਉਸ ਦੀ ਮਾਂ ਜੋ ਕਿ ਹਾਲਤ ਉਸ ਦੀ ਗੰਭੀਰ ਹੈਗੀ, ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਖਬਰ ਜਿਹੜੀ ਹੈਗੀ ਨੈਨੀਤਾਲ ਦੇ ਹਲਦਵਾਨੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਵੱਡੀ ਘਟਨਾ ਵਾਪਰੀ ਹੈ, ਜਿੱਥੇ ਕਿ ਸੁਸ਼ੀਲਾ ਤਿਵਾਰੀ ਹਸਪਤਾਲ ਦੇ ਵਿੱਚ ਬੱਚੇ ਦੀ ਡਿਲੀਵਰੀ ਹੋਈ। ਡਿਲੀਵਰੀ ਹੋਣ ਤੋਂ ਬਾਅਦ ਕਿੱਛਾ ਜਾ ਰਹੇ ਪਰਿਵਾਰ ਦੀ ਕਾਰ ਜਿਹੜੀ ਹੈਗੀ ਨਹਿਰ ਦੇ ਵਿੱਚ ਡਿੱਗ ਜਾਂਦੀ ਹੈਗੀ। ਘਟਨਾ ਅੱਜ ਸਵੇਰੇ ਸੱਤ ਵਜੇ ਵਾਪਰੀ। ਮੰਡੀ ਸਮਿਤੀ ਦੇ ਗੇਟ ਦੇ ਸਾਹਮਣੇ ਕੈਨਾਲ ਦੇ ਵਿੱਚ ਜੋ ਹੈ ਇਹ ਗੱਡੀ ਡੁੱਬ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਮੰਡੀ ਦੇ ਯੂ ਓ ਯੂ ਦੀ ਜੋ ਹੈ ਔਰ ਇਹ ਗੱਡੀ ਜਾ ਰਹੀ ਸੀ, ਜਦੋਂ ਅਨਬੈਲੈਂਸ ਜਿਹੜਾ ਇਹ ਕਾਰ ਹੋ ਜਾਂਦੀ ਹੈ, ਜਿਸ ਦੇ ਕਾਰਨ ਸੰਤੁਲਨ ਵਿਗੜਨ ਤੋਂ ਬਾਅਦ ਖੱਡ ਦੇ ਵਿੱਚ ਪਹਿਲਾਂ ਜੋ ਹੈ ਟੱਕਰ ਵੱਜਦੀ ਹੈ, ਜਿਸ ਦੇ ਕਾਰਨ ਖਾਈ ਦੇ ਵਿੱਚ ਡਿੱਗ ਜਾਂਦੀ ਹੈ ਤੇ ਇਹ ਵੱਡਾ ਹਾਦਸਾ ਵਾਪਰ ਗਿਆ। ਸੜਕ ਹਾਦਸੇ ਦੇ ਵਿੱਚ ਚਾਰ ਜੀਆਂ ਦੀ ਮੌਤ ਹੋਈ ਹੈ, ਦੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਕਾਰ ਦੇ ਵਿੱਚ ਸਵਾਰ ਜੋ ਮਹਿਲਾ ਸੀ ਉਸ ਦੀ ਜਾਨ ਬਚ ਗਈ, ਲੇਕਿਨ ਉਸ ਦਾ ਪਤੀ ਜੋ ਕਿ ਆਪਣੇ ਦੋ ਦਿਨਾਂ ਪੁੱਤ ਨੂੰ ਲੈਣ ਦੇ ਲਈ ਹਸਪਤਾਲ ਦੇ ਵਿੱਚ ਆਇਆ ਸੀ, ਗੋਦ ਦੇ ਵਿੱਚ ਫੜਿਆ ਹੋਇਆ ਸੀ ਦੋ ਦਿਨਾਂ ਪੁੱਤ ਨੂੰ, ਉਸ ਦੀ ਵੀ ਮੌਤ ਹੋ ਗਈ ਤੇ ਪਤੀ ਦੀ ਵੀ ਮੌਤ ਹੋ ਗਈ। ਤੇ ਇਸੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਤਾਊ ਦੀ ਵੀ ਮੌਤ ਦੀ ਖਬਰ ਮਿਲ ਰਹੀ ਹੈ। ਫਾਇਰ ਸਟੇਸ਼ਨ ਦੇ ਪਿੱਛੇ ਜੋ ਇੱਕ ਘਟਨਾ ਹੈਗੀ ਵਾਪਰੀ ਹੈਗੀ, ਦੱਸਿਆ ਜਾ ਰਿਹਾ ਹੈ ਕਿ ਰੈਸਕਿਊ ਆਪਰੇਸ਼ਨ ਜ਼ਰੂਰ ਮੌਕੇ ਤੇ ਕੀਤਾ ਗਿਆ, ਜਿਸ ਸਮੇਂ ਇਹਨਾਂ ਨੂੰ ਬਾਹਰ ਕੱਢ ਲਿਆ ਗਿਆ। ਹਾਦਸੇ ਦੇ ਵਿੱਚ ਜੋ ਸੁਸ਼ੀਲਾ ਤਿਵਾਰੀ ਦੇ ਵਿੱਚ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਨੂੰ ਭਰਤੀ ਕਰਵਾਇਆ ਗਿਆ। ਕਾਰ ਸਵਾਰ ਊਧਮ ਸਿੰਘ ਨਗਰ ਦੇ ਬਾਰਾਹਾ ਦੇ ਰਹਿਣ ਵਾਲੇ ਸੀਗੇ, ਜੋ ਕਿ ਖੁਸ਼ੀ-ਖੁਸ਼ੀ ਆਪਣੇ ਘਰ ਜਾ ਰਹੇ ਸੀ। ਤਾਂ ਕਹਿ ਸਕਦੇ ਹਾਂ ਕਿ ਖੁਸ਼ੀਆਂ ਜੋ ਹੈਗੀਆਂ ਮਿੰਟਾਂ ਸਕਿੰਟਾਂ ਦੇ ਵਿੱਚ ਮਾਤਮ ਦੇ ਵਿੱਚ ਬਦਲ ਗਈਆਂ। ਤਾਂ ਬਹੁਤ ਵੱਡੀ ਦਰਦਨਾਕ ਖਬਰ, ਮੰਦਭਾਗੀ ਖਬਰ ਕਹਿ ਸਕਦੇ ਆ ਕਿ ਦੋ ਦਿਨਾਂ ਦਾ ਜਵਾਕ ਜੋ ਕਿ ਹਾਲੇ ਤਾਂ ਇਸ ਦੁਨੀਆ ਦੇ ਵਿੱਚ ਆਇਆ ਹੀ ਸੀਗਾ, ਮਹਿਜ਼ ਦੋ ਦਿਨ ਹੀ ਹੋਏ ਸੀ, ਉਸ ਦੀ ਮੌਤ ਹੋ ਗਈ। ਉਸ ਦੇ ਨਾਲ ਉਸ ਦੇ ਪਿਤਾ ਦੀ ਵੀ ਮੌਤ ਹੋ ਗਈ। ਉਸ ਮਾਂ ਤੇ ਕੀ ਬੀਤ ਰਹੀ ਹੋਵੇਗੀ ਜਿਸ ਦਾ ਪੂਰਾ ਘਰ ਉਜੜ ਗਿਆ, ਉਸ ਦੇ ਪਤੀ ਦੀ ਮੌਤ ਹੋ ਗਈ, ਉਸ ਦੇ ਜਵਾਕ ਦੀ ਵੀ ਮੌਤ ਹੋ ਗਈ, ਉਸ ਔਰਤ ਤੇ ਕੀ ਬੀਤ ਰਹੀ ਹੋਵੇਗੀ, ਇਸ ਦਾ ਅੰਦੇਸ਼ਾ ਸ਼ਾਇਦ ਹੀ ਕੋਈ ਲਗਾ ਸਕਦਾ ਹੈ। ਤਾਂ ਬਹੁਤ ਮੰਦਭਾਗੀ ਖਬਰ ਜਿਹੜੀ ਹੈ ਵਾਪਰੀ ਹੈ। ਹਾਲਾਂਕਿ ਜੇਕਰ ਦੇਖਿਆ ਜਾਵੇ ਤਾਂ ਲਗਾਤਾਰ ਹੀ ਹਫਤਾ ਹੋ ਚੁੱਕਿਆ ਹੈਗਾ, ਲਗਾਤਾਰ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਜਦੋਂ ਮੌਤਾਂ ਦਾ ਸਿਲਸਿਲਾ ਜਾਰੀ ਹੈ ਸੜਕ ਹਾਦਸਿਆਂ ਦੇ ਵਿੱਚ, ਲੇਕਿਨ ਅਜਿਹਾ ਹਾਦਸਾ ਸ਼ਾਇਦ ਹੀ ਪਹਿਲਾਂ ਹੋਵੇ ਹੋਇਆ ਹੋਵੇਗਾ। ਦੋ ਦਿਨ ਦਾ ਬੱਚਾ ਜੋ ਕਿ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਹੈ। ਸਾਡੇ ਨਾਲ ਮਹਿੰਦਰਪਾਲ ਸਿੰਘ ਸਾਡੇ ਸਹਿਯੋਗੀ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਵਿਸਥਾਰਪੂਰਵਕ ਲੈਣ ਦੀ ਕੋਸ਼ਿਸ਼ ਕਰਦੇ ਹਾਂ ਤੇ ਹੋਰ ਕੀ ਕੁਝ ਅਪਡੇਟ ਹੈ ਪੂਰੇ ਮਾਮਲੇ ਦੇ ਵਿੱਚ ਉਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਜੀ ਮਹਿੰਦਰ ਜੀ, ਕੀ ਕੁਝ ਜਾਣਕਾਰੀ ਹੈ ਪੂਰੇ ਮਾਮਲੇ 'ਚ?
ਅੱਜ ਉੱਤਰਾਖੰਡ ਦੀ ਸਭ ਤੋਂ ਮਾੜੀ ਖਬਰ ਸਵੇਰੇ ਸਵੇਰੇ ਆਈ ਹੈ। ਇੱਕ ਨੈਨੀਤਾਲ ਜ਼ਿਲ੍ਹੇ ਦਾ ਸ਼ਹਿਰ ਹੈ ਹਲਦਵਾਨੀ, ਜਿੱਥੇ ਵੱਡੇ ਵੱਡੇ ਹਸਪਤਾਲ ਤੇ ਅੱਛੀ ਜਗ੍ਹਾ ਮੰਨੀ ਜਾਂਦੀ ਹੈ, ਮੈਡੀਕਲ ਸੁਵਿਧਾ ਇੱਥੇ ਬਹੁਤ ਮਿਲਦੀ ਹੈ। ਇੱਥੇ ਇੱਕ ਪਰਿਵਾਰ ਜਿਹੜਾ ਸੁਸ਼ੀਲਾ ਤਿਵਾਰੀ ਮੈਡੀਕਲ ਕਾਲਜ ਹੈਗਾ ਸੀ ਤੇ ਸੁਸ਼ੀਲਾ ਤਿਵਾਰੀ ਹਸਪੀਟਲ ਵੀ ਹੈਗਾ ਇੱਥੇ, ਤੇ ਉਸ ਹਸਪੀਟਲ ਵਿੱਚ ਇਹ ਪਰਿਵਾਰ ਜਿਹੜਾ ਕਿੱਛਾ ਦਾ ਰਹਿਣ ਵਾਲਾ ਹੈ, ਊਧਮ ਸਿੰਘ ਨਗਰ ਜ਼ਿਲ੍ਹੇ ਦਾ, ਤੇ ਇਹ ਇੱਕ ਮਹਿਲਾ ਦੀ ਡਿਲੀਵਰੀ ਵਾਸਤੇ ਆਏ ਸੀ ਜਿਹਦੇ ਦੋ ਦਿਨ ਦਾ ਬੱਚਾ ਹੈਗਾ ਸੀ, ਤੇ ਅੱਜ ਸਵੇਰੇ ਛੁੱਟੀ ਕਰਾ ਕੇ ਵਾਪਸ ਕਿੱਛਾ ਵੱਲ ਜਾ ਰਹੇ ਸੀ, ਤੇ ਇੱਕ ਗੱਡੀ ਨੂੰ ਬਚਾਉਣ ਦੇ ਚੱਕਰ 'ਚ ਇਹ ਜਿਹੜੀ ਇਹਨਾਂ ਦੀ ਕਾਰ ਹੈਗੀ ਸੀ, ਇਹ ਇੱਕ ਨਹਿਰ ਦੇ ਅੰਦਰ ਵੜ ਜਾਂਦੀ ਹੈ।
ਜੀ। ਹੂੰ
ਤੇ ਨਹਿਰ ਦੀ ਗੱਲ ਕਰੀਏ ਜੀਓਗ੍ਰਾਫਿਕ ਦੀ ਇੱਥੇ ਦੀ, ਕਿਉਂਕਿ ਹਲਦਵਾਨੀ ਉੱਚਾ ਸ਼ਹਿਰ ਹੈ ਤੇ ਉਹਦੀ ਢਾਲ ਬਹੁਤ ਜ਼ਿਆਦਾ ਹੈ, ਤੇ ਉਹਦੇ ਕਰਕੇ ਪਾਣੀ ਜਿਹੜਾ ਆ ਰਿਹਾ ਸੀ ਨਹਿਰ ਦਾ, ਸ਼ਹਿਰ ਦਾ ਵੀ ਵਿੱਚ ਲੋਕ ਮਿਲਾ ਦਿੰਦੇ ਨੇ, ਨਾਲੇ ਨਦੀ ਨਾਲੇ ਕਈ ਚੀਜ਼ਾਂ ਆ ਜਾਂਦੀਆਂ ਉਹਦੇ ਵਿੱਚ, ਤੇ ਇਹਦਾ ਜਿਹੜਾ ਪ੍ਰੈਸ਼ਰ ਹੈ, ਬਹਾਵ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਹੁੰਦਾ, ਤਾਂ ਉਹ ਪ੍ਰੈਸ਼ਰ ਕਰਕੇ ਕਾਰ ਰੁੜਦੀ ਗਈ ਅੰਦਰ, ਤੇ ਉਹ ਜਿਹੜੀ ਹੈਗੀ ਸੀ ਸਲੈਬ ਉੱਪਰ ਦੇ ਉਹਦੇ ਵਿੱਚ ਜਾ ਕੇ ਫਸ ਗਈ, ਜਿਹਦੇ ਵਿੱਚ ਚਾਰ ਲੋਕਾਂ ਦੀ ਮੌਕੇ ਤੇ ਮੌਤ ਹੋ ਗਈ ਸੀ ਤੇ ਤਿੰਨ ਲੋਕ ਗੰਭੀਰ ਰੂਪ ਦੇ ਨਾਲ ਘਾਇਲ ਨੇ, ਜਿਨ੍ਹਾਂ 'ਚ ਇੱਕ ਦੀ ਸਥਿਤੀ ਜ਼ਿਆਦਾ ਖਰਾਬ ਦੱਸੀ ਜਾ ਰਹੀ ਹੈ।
ਹੂੰ ਹੂੰ ਜੀ। ਹੂੰ
ਜੀ ਕਵਿਤਾ,
ਜੀ, ਤਾਂ ਇਸ ਸਥਿਤੀ ਦੀ ਜੇਕਰ ਗੱਲ ਕੀਤੀ ਜਾਵੇ, ਸੜਕ ਹਾਦਸੇ ਦਾ ਪਤਾ ਕਿਵੇਂ ਲੱਗਦਾ ਹੈ, ਪੁਲਿਸ ਤੱਕ ਜਾਣਕਾਰੀ ਪਹੁੰਚਾਈ ਜਾਂਦੀ ਹੈ, ਉਸ ਤੋਂ ਬਾਅਦ ਕੀ ਕੁਝ ਦੇਖਣ ਨੂੰ ਮਿਲਦਾ ਹੈ, ਐਨਡੀਆਰਐਫ ਦੀ ਟੀਮ ਪਹੁੰਚਦੀ ਹੈਗੀ, ਕਿੰਨਾ ਕੁ ਸਮਾਂ ਰੈਸਕਿਊ ਦੇ ਵਿੱਚ ਲੱਗਿਆ ਜੋ ਤਿੰਨ ਇਸ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ?
ਇਸ ਤਰ੍ਹਾਂ ਕਿ ਜਦੋਂ ਇਹ ਹਾਈਵੇ ਤੋਂ ਨਿਕਲੇ ਨੇ, ਹਾਈਵੇ ਦੇ ਉੱਪਰ ਹੀ ਉਹ ਹਸਪੀਟਲ ਹੈਗਾ, ਤੇ ਜ਼ਿਆਦਾ ਟਾਈਮ ਨਹੀਂ ਲੱਗਿਆ, ਉਸੇ ਟਾਈਮ ਪਬਲਿਕ ਜਿਹੜੇ ਲੋਕਲ ਦੇ ਬਾਹਰ ਦੁਕਾਨਦਾਰ ਹੁੰਦੇ ਨੇ ਜਾਂ ਐਂਬੂਲੈਂਸ ਵਗੈਰਾ ਉੱਥੇ ਹੀ ਹੁੰਦੀਆਂ ਨੇ ਲੋਕਲ ਵਿੱਚ ਹੀ, ਤੇ ਉਹਨਾਂ ਨੇ ਫਟਾਫਟ ਇਹਨਾਂ ਨੂੰ ਰੈਸਕਿਊ ਕੀਤਾ ਤੇ ਉਹ ਪੁਲਿਸ ਨੂੰ ਇਨਫੋਰਮੇਸ਼ਨ ਦੇ ਕੇ ਤੇ ਐਸਡੀਆਰਐਫ, ਐਨਡੀਆਰਐਫ ਤੇ ਲੋਕਲ ਪੁਲਿਸ ਸਾਰੇ ਲੱਗੇ ਨੇ, ਸਥਾਨਕ ਲੋਕ ਵੀ ਲੱਗੇ ਨੇ, ਇਹਨਾਂ ਨੂੰ ਕੱਢਿਆ ਗਿਆ।
ਜੀ। ਹੂੰ
ਉਦੋਂ ਤੱਕ ਦੋ ਦਿਨ ਦੇ ਬੱਚੇ ਦੀ ਮੌਤ ਹੋ ਗਈ ਤੇ ਤਿੰਨ ਹੋਰ, ਜਿਹਦੇ ਵਿੱਚ ਇੱਕ ਪਿਤਾ ਤੇ ਇੱਕ ਉਹਦੀ ਬੱਚੇ ਦੀ ਮਾਤਾ ਤੇ ਇੱਕ ਜਿਹੜੇ ਹੋਰ ਡੈਥ ਹੋ ਗਈ ਸੀ, ਤੇ ਤਿੰਨ ਜਣੇ ਜਿਹੜੇ ਘਾਇਲ ਨੇ, ਇੱਕ ਮਤਲਬ ਇੱਕ ਡਰਾਈਵਰ ਵੀ ਹੈਗਾ ਸੀ ਜਿਹੜਾ ਕਾਰ ਚਲਾ ਰਿਹਾ ਸੀ।
ਜੀ, ਸਾਡੇ ਤੱਕ ਇਹ ਜਾਣਕਾਰੀ, ਜੀ ਮਹਿੰਦਰਪਾਲ ਜੀ, ਇੱਕ ਚੀਜ਼ ਕਲੈਰੀਫਾਈ ਕਰਨਾ ਚਾਹਾਂਗੀ।
ਤੇ ਇਹ
ਜਾਣਕਾਰੀ ਇਹ ਮਿਲ ਰਹੀ ਹੈਗੀ ਕਿ ਜੋ ਮਾਤਾ ਜਿਸ ਦੇ ਵੱਲੋਂ ਹੁਣੀ ਬੱਚੇ ਨੂੰ ਡਿਲੀਵਰ ਕੀਤਾ ਗਿਆ ਸੀ ਉਹ ਸੇਫ ਹੈਗੀ, ਉਸ ਦੇ ਬੱਚੇ ਦੀ ਮੌਤ ਹੋਈ ਹੈ, ਉਸ ਦੇ ਪਤੀ ਦੀ ਵੀ ਮੌਤ ਹੋ ਗਈ ਹੈ, ਇੱਕ ਤਾਊ ਨੇ ਉਹਨਾਂ ਦੀ ਮੌਤ ਹੋਈ ਹੈ ਤੇ ਇੱਕ ਹੋਰ ਦੀ ਮੌਤ ਹੋਈ ਹੈ। ਕੀ ਹੈ ਪੂਰੀ ਲਾਈਕ ਸਮਝ ਨਹੀਂ ਆਈ ਕਿ ਮਾਂ ਦੀ ਮੌਤ ਹੋਈ ਹੈ ਕਿ ਨਹੀਂ?
ਹਾਂ ਇੱਕ ਹਾਂ ਇੱਕ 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 ਡਰਾਈਵਰ ਦੀ ਮੌਤ ਹੋਈ ਹੈ ਤੇ ਇੱਕ ਜਿਹੜੀ ਬੱਚੇ ਦੀ ਮਾਤਾ ਉਹ ਠੀਕ ਹੈਗੀ ਹੈ। ਬੱਚੇ ਦੇ ਦਾਦਾ ਤੇ ਨਾਨੀ ਤੇ ਇੱਕ ਜਣਾ ਹੋਰ, ਉਹ ਜਿਹੜੀ ਉਹਦੀ ਮਾਤਾ ਹੈਗੀ ਉਹ ਮਤਲਬ ਗੰਭੀਰ ਰੂਪ ਨਾਲ ਘਾਇਲ ਨੇ।
ਜੀ
ਚਾਰ ਦੀ ਮੌਤ ਜਿਹੜੀ ਹੈ ਮੌਕੇ ਤੇ ਹੋ ਗਈ ਸੀ ਤੇ ਪ੍ਰਸ਼ਾਸਨ
ਸਕਦੇ ਹਾਂ ਕਿ ਉਹਦਾ ਪੂਰਾ ਘਰ ਉਜੜ ਗਿਆ, ਪਤੀ ਵੀ ਨਹੀਂ ਹੈ, ਹੁਣ ਬੱਚੇ ਦੀ ਵੀ ਮੌਤ ਹੋ ਗਈ ਹੈ। ਕੋਈ ਗੱਲਬਾਤ ਹੋਈ ਹੋਵੇ ਜਾਂ ਕੁਝ ਜਾਣਕਾਰੀ ਮਿਲੀ ਹੋਈ ਹੋਵੇ ਕਿ ਕੀ ਸਥਿਤੀ ਹੈਗੀ ਮਾਂ ਦੀ?
ਨਹੀਂ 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 ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋ ਪਾ ਰਹੀ ਕਿਉਂਕਿ ਉਹਨਾਂ ਦੀ ਹਾਲਤ ਗੰਭੀਰ ਹੈਗੀ ਸੀ।
ਹੂੰ
ਤੁਰੰਤ ਉਹਨਾਂ ਨੂੰ ਰੈਸਕਿਊ ਕਰਕੇ ਨਾਲ ਹੀ ਹਸਪੀਟਲ ਹੈਗਾ ਸੀ, ਜ਼ਿਆਦਾ ਦੂਰ ਨਹੀਂ ਹੈਗਾ ਸੀ, ਤੇ ਉੱਥੇ ਰੈਸਕਿਊ ਕਰਕੇ ਉੱਥੇ ਭਰਤੀ ਕਰਾਇਆ ਗਿਆ।
ਜੀ
ਉਹਨਾਂ ਦੀ ਸਥਿਤੀ ਕੋਈ ਬੜੀ ਵਧੀਆ ਨਹੀਂ ਦੱਸੀ ਜਾ ਰਹੀ ਅਜੇ ਤੱਕ ਜੀ।
ਜੀ ਜੀ ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਸਥਿਤੀ ਬਿਲਕੁਲ ਵਧੀਆ ਨਹੀਂ ਦੱਸੀ ਜਾ ਰਹੀ। ਅਜਿਹੇ ਦੇ ਵਿੱਚ ਜੇਕਰ ਉਹਨਾਂ ਨੂੰ ਇਹ ਖਬਰ ਪਤਾ ਲੱਗੇ ਕਿ ਉਹਨਾਂ ਦੇ ਪਤੀ ਦੀ ਮੌਤ ਹੋ ਚੁੱਕੀ ਹੈ, ਉਹਨਾਂ ਦੇ ਬੱਚੇ ਦੀ ਵੀ ਮੌਤ ਹੋ ਚੁੱਕੀ ਹੈ ਜੋ ਕਿ ਦੋ ਦਿਨ ਪਹਿਲਾਂ ਹੀ ਇਸ ਦੁਨੀਆ ਦੇ ਵਿੱਚ ਆਇਆ ਸੀ, ਤਾਂ ਉਸ ਮਾਂ ਦੀ ਸਥਿਤੀ ਕਿੰਨੀ ਕੁ ਹੋਰ ਜ਼ਿਆਦਾ ਖਰਾਬ ਹੋ ਸਕਦੀ ਹੈ, ਸ਼ਾਇਦ ਇਸ ਦਾ ਅੰਦੇਸ਼ਾ ਲਗਾਇਆ ਜਾ ਸਕਦਾ ਹੈ। ਖੈਰ, ਜਿਸ ਤਰੀਕੇ ਦੇ ਨਾਲ ਸਾਡੇ ਸਹਿਯੋਗੀ ਦੇ ਵੱਲੋਂ ਜ਼ਿਕਰ ਕੀਤਾ ਗਿਆ, ਇਸ ਹਾਦਸੇ ਦੇ ਵਿੱਚ ਪਤੀ ਦੀ ਮੌਤ ਹੋਈ ਹੈ ਤੇ ਨਾਲ ਹੀ ਬੱਚੇ ਦੀ ਮੌਤ ਹੋ ਗਈ ਹੈ, ਇਸ ਦੇ ਵਿੱਚ ਤਾਊ ਦੀ ਮੌਤ ਹੋਈ ਹੈ ਤੇ ਦੱਸਿਆ ਇਹ ਜਾ ਰਿਹਾ ਕਿ ਇੱਕ ਹੋਰ ਪਰਿਵਾਰਕ ਮੈਂਬਰ ਦੀ ਮੌਤ ਹੋਈ ਹੈ। ਤਾਂ ਚਾਰ ਜੀਆਂ ਦੀ ਮੌਤ ਤੋਂ ਬਾਅਦ ਉੱਤਰਾਖੰਡ ਦੇ ਵਿੱਚ ਸਭ ਤੋਂ ਮੰਦਭਾਗੀ ਖਬਰ ਜਿਹੜੀ ਵਾਪਰੀ ਹੈਗੀ ਅੱਜ ਸਵੇਰੇ ਸੱਤ ਵਜੇ। ਤਾਂ ਤਸਵੀਰਾਂ ਤੁਹਾਡੀ ਸਕਰੀਨ ਤੇ ਨੇ ਕਿ ਲੋਕਾਂ ਦੇ ਵੱਲੋਂ ਕਿਸ ਤਰੀਕੇ ਨਾਲ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਕਿ ਕਿਵੇਂ ਵੀ ਜੋ ਗੱਡੀ ਦੇ ਵਿੱਚ ਸਵਾਰ ਲੋਕੀ ਨੇ ਉਹਨਾਂ ਨੂੰ ਬਚਾਇਆ ਜਾ ਸਕੇ, ਪਰ ਨਹੀਂ ਬਚਾਇਆ ਜਾ ਸਕਿਆ। ਚਾਰ ਲੋਕਾਂ ਦੀ ਮੌਤ ਹੋ ਗਈ, ਤਿੰਨ ਜਿਹੜੇ ਨੇ ਜ਼ਖਮੀ ਨੇ ਜਿਨ੍ਹਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ, ਜਿਸ ਦੇ ਵਿੱਚ ਇੱਕ ਉਹ ਮਾਂ ਵੀ ਹੈਗੀ ਜਿਸ ਦਾ ਪੁੱਤ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਹੈ, ਜਿਸ ਦਾ ਪਤੀ ਇਸ ਦੁਨੀਆ ਦੇ ਵਿੱਚ ਨਹੀਂ ਹੈ। ਤਾਂ ਹੁਣ ਦੇਖਣਾ ਹੋਵੇਗਾ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਹੋਰ ਜਾਣਕਾਰੀ ਨਿਕਲ ਕੇ ਸਾਹਮਣੇ ਆਉਂਦੀ ਹੈ। ਲੇਕਿਨ ਸਭ ਤੋਂ ਮੰਦਭਾਗੀ ਖਬਰ ਜਿਹੜੀ ਆ ਸਾਹਮਣੇ ਆਈ ਹੈ। ਪੂਰੇ ਮਾਮਲੇ ਨੂੰ ਲੈ ਕੇ ਪਰਿਵਾਰਕ ਮੈਂਬਰ ਦਾ ਕੀ ਕੁਝ ਕਹਿਣਾ, ਇੱਕ ਵਾਰੀ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
अब से चार दिन पहले आए थे यहाँ बच्चे की डिलीवरी के लिए सुशील तिवारी हॉस्पिटल में। तो आज डिस्चार्ज किया इन्हें सुबह। तो मैजिक चल रही थी रोड पर, गाड़ी गाड़ी मतलब गड्ढे में गिरी और गड्ढे से एकदम खाई में गिरी गाड़ी।
कितने लोगों की मौत हो गई?
इसमें चार लोगों की मौत हो गई।
कौन कौन है?
एक चार लोगों में एक लड़के के बाप, लड़के के पिताजी और लड़के की नानी और लड़के की ताई।
बाकी लोग कहाँ हैं?
बाकी लोग हॉस्पिटल में भर्ती हैं।
नहीं, ये हादसा खैर दुर्घटना हुई है, इसका तो हमें भी बहुत दुख है। हालांकि यहाँ पे रोड तो ठीक है पर थोड़ा टर्न है, इस हो सकता है वो डिसबैलेंस हो गए हों। प्रारंभिक जांच में तो अभी और कोई जांच पता चलेगी, जांच ठीक से करेंगे तो फिर, लेकिन अभी यहाँ पर जैसे कोई क्रैश बैरियर और मिरर और कुछ रोड सेफ्टी फर्नीचर्स की ज़रूरत है। ठीक है।
तो लगता नहीं ये होना चाहिए था, प्रशासन की गलती की वजह से लाभ ये हादसा हुआ है?
नहीं, रोड का ऐसा नहीं कह सकते, लेकिन ये है कि हाँ, ये होती है, एडिशनल मेजरमेंट लिए जाते तो।
अब से चार दिन पहले आए थे यहाँ बच्चे की डिलीवरी के लिए सुशील तिवारी हॉस्पिटल में। तो आज डिस्चार्ज किया इन्हें सुबह। तो मैजिक चल रही थी रोड पर, गाड़ी गाड़ी मतलब।